ਇੱਦਾਂ ਜੀ ਕਿ ਇੱਕ ਤੇ ਦੋ ਦੀ ਦਰਮਿਆਨੀ ਰਾਤ ਆਪਣੇ ਚੌਂਕੀ ਗੋਲੇ ਵਾਲੇ 'ਚ, ਜਿਹੜਾ ਗੋਲੇਵਾਲ ਤੋਂ ਬੇਗੋ ਵਾਲਾ ਜਿਹੜਾ ਰਸਤਾ ਜਾਂਦਾ ਹੈਗਾ, ਉੱਥੇ ਨਾ ਇੱਕ ਉਸ ਏਰੀਏ 'ਚ ਇੱਕ ਆਰਮੀ ਵਾਲਿਆਂ ਦੀ ਇੱਕ ਐਕਸਰਸਾਈਜ਼ ਚੱਲ ਰਹੀ ਹੈਗੀ ਆ, ਕਾਫੀ ਦਿਨਾਂ ਤੋਂ ਚੱਲ ਰਹੀ ਸੀ ਤੇ ਉਹ ਹੁਣ ਤਾਂ ਨਹੀਂ ਚੱਲ ਰਹੀ। ਉਹਦੇ 'ਚ ਕੀ ਹੈ ਕਿ ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਕਿ ਇੱਕ ਗੱਡੀ ਸੀ ਜਿਹੜੀ ਆਈ ਹੈ ਤੇ ਉੱਥੇ ਜਿਹੜੇ ਫੌਜੀ ਸਨ ਜਿਹੜੇ ਕਿ ਉੱਥੇ ਡਿਊਟੀ ਕਰ ਰਹੇ ਸਨ, ਪਰ ਉਹਨਾਂ ਦੀ ਡਿਊਟੀ ਸਿਵਲ ਵਰਦੀ ਚ ਲਾਈ ਹੋਈ ਸੀ। ਦੋ ਜਾਣੇ ਸੀ, ਉਹਨਾਂ ਕੋਲ ਸਕਾਰਪੀਓ ਗੱਡੀ ਹੈਗੀ ਸੀ ਤੇ ਇੱਕ ਬੰਦਾ ਹੋਰ ਗੱਡੀ ਤੇ ਉੱਥੋਂ ਬਾਰਾਂ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਜਦੋਂ ਉੱਥੇ ਨਿਕਲਿਆ ਤੇ ਇਹਨਾਂ ਨੇ ਉਹਨੂੰ ਰੋਕਿਆ ਜਾਂ ਅਹ, ਉਹਦਾ ਫਿਰ ਉਹਨੂੰ ਇਹ ਉਹਨੇ ਇਸ ਅੱਗੇ ਬੰਦੇ ਨੇ ਜਿਹੜੀ ਕੀ ਹੈਗੀ ਹੈ, ਉਹਨਾਂ ਦੇ ਦੱਸਣ ਦੇ ਮੁਤਾਬਕ ਐਸ ਪਰ ਜਿਹੜੇ ਕਰਨਲ ਸਾਹਿਬ ਨੇ ਸਾਨੂੰ ਚਿੱਠੀ ਲਿਖੀ ਹੈਗੀ ਆ ਤੇ ਜੋ ਅਸੀਂ ਵਕੂਆ ਜਾਂ ਉਹਨਾਂ ਤੋਂ ਪੁੱਛ ਪੜਤਾਲ ਹੁਣ ਤੱਕ ਸਾ- ਤੱਥ ਸਾਹਮਣੇ ਆਏ, ਜਦੋਂ ਉਹਨਾਂ ਨੇ ਰੋਕਿਆ ਉਹ ਬੰਦੇ ਨੇ ਅੱਗੇ ਉਹ ਫਿਰ ਕਿਸੇ ਆਵਾਜ਼ 'ਚ ਫਾਇਰ ਕੀਤੇ ਹੈਗੇ। ਉਹ ਜਿਹੜੇ ਸਕਾਰਪੀਓ ਗੱਡੀ ਵਾਲੇ ਬੰਦੇ ਹੈਗੇ ਸੀ, ਉਹਨਾਂ ਦੇ ਆਕੂਪੈਂਟਸ, ਗੱਡੀ ਤੇ ਵੀ ਲੱਗਾ ਹੈਗਾ ਜੀ ਫਾਇਰ। ਜਿਸ ਦੇ ਚੱਲਦੇ ਅਸੀਂ ਕਰਨਲ ਸਾਹਿਬ ਜਿਹੜੇ ਹੈਗੇ ਆ, ਜਿਸ ਯੂਨਿਟ ਦੀ ਇਹ ਐਕਸਰਸਾਈਜ਼ ਚੱਲ ਰਹੀ ਸੀ, ਉਹਨਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ ਨਾਮਲੂਮ ਵਿਅਕਤੀ ਦੇ ਅਗੇਂਸਟ ਤੇ ਹੁਣ ਅਸੀਂ ਉਹ ਤਫਤੀਸ਼ ਕਰ ਰਹੇ ਹਾਂ ਤੇ ਅਹ, ਸਾਨੂੰ ਆਸ ਹੈ ਕਿ ਅਸੀਂ ਉਹ ਜਿਹੜਾ ਬੰਦਾ ਹੈਗਾ ਜਿਹਨੇ ਕੀਤਾ ਹੈਗਾ, ਉਹ ਵੀ ਜਲਦੀ ਆਇਡੈਂਟੀਫਾਈ ਕਰ ਲਾਂਗੇ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਜਿਹਨਾਂ ਗੋਲੀ ਚਲਾਈ ਹੈ?
ਤੇ ਇੱਕ ਬੰਦਾ ਸੀ ਜੀ, ਕਾ- ਕਾਰ 'ਚ ਇੱਕ ਹੀ ਬੰਦਾ ਸੀ।